Rozana Phagwara Bulletin twenty four News T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਕੁਲਦੀਪ ਸਿੰਘ ਨੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਚੋਣ ਅਖਾੜਾ ਭਖਿਆ ਹੋਇਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਦੇ ਲਈ ਅਤੇ ਬਲਾਕ ਸੰਮਤੀ ਦੀ ਚੋਣ ਦੇ ਲਈ ਚੋਣ ਮੈਦਾਨ ਵਿੱਚ ਉਤਾਰੇ ਗਏ ਹਨ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਰਾਜ ਨਹੀਂ ਅਤੇ ਸੇਵਾ ਦਾ ਸੰਕਲਪ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਲੈ ਕੇ ਚੱਲੇ ਤੇ ਅੱਜ ਉਸ ਦੀ ਪੈਰਵਾਈ ਜਰਨੈਲਾਂ ਦੇ ਜਰਨੈਲ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਸ ਰਾਜ ਨਹੀਂ ਸੇਵਾ ਦੇ ਸੰਕਲਪ ਨੂੰ ਅੱਗੇ ਤੋਰ ਰਹੇ ਹਨ ਅਤੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਆਪਣੇ ਉਹਨਾਂ ਜੁਝਾਰੂ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਿਹੜੇ ਬੇਦਾਗ ਨੇ, ਜਿਨ੍ਹਾਂ ਦੇ ਦਾਮਨ ਉੱਪਰ ਕੋਈ ਦਾਗ ਨਹੀਂ ਹੈਗਾ। ਤੇ ਅੱਜ ਅਸੀਂ ਬੈਠੇ ਹਾਂ ਸਰਦਾਰ ਪਰਮਿੰਦਰ ਸਿੰਘ ਜੰਡੂ, ਜਿਹੜੇ ਉੱਘੇ ਸਮਾਜ ਸੇਵਕ ਨੇ, ਜਿਹੜੇ ਹਰ ਗਰੀਬ, ਮਜ਼ਲੂਮ, ਲੋੜਵੰਦ ਦੇ ਕੰਮ ਆਉਂਦੇ ਨੇ ਅਤੇ ਜਿਹੜੇ ਆਪਣੀਆਂ ਵਡਮੁੱਲੀਆਂ ਸੇਵਾਵਾਂ ਇਸ ਟਾਈਮ ਸਮਾਜ ਭਲਾਈ ਦੇ ਕੰਮਾਂ ਵਿੱਚ ਦੇ ਰਹੇ ਨੇ। ਮੇਰੀ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਪਰਮਿੰਦਰ ਸਿੰਘ ਜੀ ਜੰਡੂ ਸਾਹਿਬ ਨਾਲ। ਜੰਡੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ। ਨੂਰ।
ਜੰਡੂ ਸਾਹਿਬ, ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਭੁੱਲਾਰਾਈ ਜੋਨ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਬਣਾ ਕੇ ਚੋਣ ਮੈਦਾਨ ਦੇ ਮੈਦਾਨ ਦੇ ਵਿੱਚ ਉਤਾਰਿਆ ਗਿਆ। ਕਿਹੜੇ ਮੁੱਦਿਆਂ ਨੂੰ ਲੈ ਕੇ ਜੰਡੂ ਸਾਹਿਬ ਚੋਣ ਮੈਦਾਨ ਦੇ ਵਿੱਚ ਆਏ ਹੋ?
ਪਹਿਲਾਂ ਤਾਂ ਮੈਂ ਸਾਡੇ ਸੁਪਰੀਮੋ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਧੰਨਵਾਦ ਕਰਦਾ, ਜਿਨ੍ਹਾਂ ਤੇ ਮੇਰੇ ਨੂੰ ਭਰੋਸਾ ਕਰਕੇ ਮੈਨੂੰ ਇਸ ਚੋਣ ਮੈਦਾਨ ਵਿੱਚ ਬਲਾਕ ਸੰਮਤੀ ਦੇ ਵਿੱਚ ਉਤਾਰਿਆ ਗਿਆ। ਤੇ ਮੈਂ ਇਸ ਵੇਲੇ ਦੇਖੋ ਜੀ, ਅਸੀਂ ਇਹ ਆ ਵੀ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਚਾਲੂ ਚੱਲੀ ਆ ਜੀ ਬਦਲਾਅ ਵਾਲੀ, ਉਸਨੇ ਮਤਲਬ ਲੋਕਾਂ ਨੂੰ ਲਾਲਚ ਦੇ ਕੇ, ਭਰਮਾ ਕੇ, ਲੋਕਾਂ ਨੂੰ ਬੜਾ ਕੁਛ ਕਰਕੇ ਤਾਂ ਆਪਣੀਆਂ ਵੋਟਾਂ ਹਾਸਲ ਕਰਕੇ ਤਾਂ ਆਪਣੀ ਸਰਕਾਰ ਬਣਾਈ ਗਈ, ਜਿਸ ਦਾ ਨਤੀਜਾ ਅੱਜ ਲੋਕੀ ਭੁਗਤ ਰਹੇ ਨੇ।
ਜੀ।
ਤੁਸੀਂ ਦੇਖੋ, ਤੁਸੀਂ ਆਨੇ ਆ, ਤੁਸੀਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾਂਦੇ ਆ, ਪਿੰਡਾਂ ਦੀਆਂ ਸੜਕਾਂ ਜੇ ਉਹ ਬੜਾ ਟੁੱਟਾ ਭੱਜਾ ਪਿਆ। ਬਿਜਲੀ ਦੇ ਬਿੱਲ ਕਹਿੰਦਾ ਸੀ ਮੈਂ ਤਿੰਨ ਸੌ ਯੂਨਿਟ ਮਾਫ ਕਰ ਦੂੰਗਾ, ਜੋ ਕਿ ਅੱਜ ਦੀ ਡੇਟ ਵਿੱਚ ਗਿਆਰਾਂ ਰੁਪਏ ਯੂਨਿਟ ਤੁਹਾਨੂੰ ਬਿਜਲੀ ਦੀ ਮਿਲਦੀ ਹੈਗੀ ਆ।
ਜੀ ਜੀ।
ਜਿਹੜੇ ਬੰਦਿਆਂ ਦੇ ਵਿਚਾਰਿਆਂ ਦੇ ਇੱਕ ਇੱਕ ਪੱਖਾ, ਦੋ ਦੋ ਬਲਬ ਚੱਲਦੇ ਆ ਨਾ, ਉਹਨਾਂ ਦਾ ਦੋ ਦੋ ਲੱਖ ਰੁਪਈਆ ਬਿੱਲ ਵੀ ਅਸੀਂ ਦੇਖ ਕੇ ਆਏ ਆ। ਤੇ ਜਿਨ੍ਹਾਂ ਦੇ ਮੈਂ ਕਚਹਿਰੀ ਦੇ ਵਿੱਚ, ਮਤਲਬ ਕੋਰਟ ਦੇ ਵਿੱਚ ਕੇਸ ਚਲਾ ਕੇ ਆਇਆ ਵਾਂ, ਤਿੰਨ ਚਾਰ ਮੇਰੇ ਕੋਲ ਇਸ ਤਰ੍ਹਾਂ ਦੇ ਮੁੱਦੇ ਚੱਲ ਰਹੇ ਇਸ ਵੇਲੇ, ਜਿਨ੍ਹਾਂ ਨੂੰ ਮੈਂ ਮਤਲਬ ਇਹ ਕੰਮ ਕਰਕੇ ਆਇਆ ਵਾਂ। ਤੇ ਉਹ ਵਿਚਾਰੇ ਲੋਕੀ ਬਿਲਕਦੇ ਫਿਰਦੇ ਆ। ਇਹ ਡਿਸਪੈਂਸਰੀਆਂ ਬਣਾਤੀਆਂ, ਇਹ ਡਿਸਪੈਂਸਰੀਆਂ ਦੇ ਵਿੱਚ ਡਾਕਟਰ ਹੈ ਨਹੀਂ ਗੇ, ਨਾ ਕੋਈ ਹੋਰ ਦੇਖਭਾਲ ਵਾਲਾ ਬੰਦਾ ਹੈਗਾ, ਤੇ ਉਹਨਾਂ ਦੇ ਵਿੱਚ ਨਾ ਦਵਾਈਆਂ ਹੈਗੀਆਂ, ਮੈਡੀਸਨ ਹੈਗੀਆਂ। ਗਲੀ ਗਲੀ ਦੇ ਵਿੱਚ ਅਸੀਂ ਕਹਿੰਦੇ ਜੀ ਅਸੀਂ ਖੋਲ੍ਹੇ ਜਾਣਾਂਗੇ, ਸਾਡੇ ਹਸਪੀਟਲ ਵਗੈਰਾ ਜਿਹੜੇ ਹੈਗੇ ਕੀਤੇ ਸੀਗੇ, ਉਹਨਾਂ ਵਿੱਚ ਵੀ ਦਵਾਈਆਂ ਨਹੀਂ ਹੈਗੀਆਂ, ਕਿਤੇ ਲੈਬੋਰਟਰੀ ਦੇ ਟ੍ਰੀਟਮੈਂਟ ਕਰਨ ਨੂੰ ਉਹਨਾਂ ਦੇ ਵਿੱਚ ਨਹੀਂ ਹੈਗਾ, ਚੈਕਿੰਗ ਕਰਨੀ ਆ, ਉਹ ਕਈ ਜਗ੍ਹਾ ਇੱਦਾਂ ਦੇ ਡਾਕਟਰ ਵੀ ਬੈਠੇ ਹੈਗੇ ਦੇਖੇ ਕੰਪਾਊਂਡਰ, ਜਿਹੜੇ ਇੱਕੋ ਹੀ ਸਿਰਿੰਜ ਦੇ ਨਾਲ ਦੋ ਤੋਂ ਚੋਂ ਪੰਜਾਂ ਦੇ ਟੀਕੇ ਲਾ ਦਿੰਦੇ, ਜਿਨ੍ਹਾਂ ਦੇ ਅੱਜ ਕੱਲ੍ਹ ਬਹੁਤ ਪੱਸ ਪੈ ਗਈ, ਉਹਨਾਂ ਦੇ ਵਿੱਚ ਬੜੀ ਪ੍ਰੋਬਲਮ ਆ ਰਹੀ ਆ। ਇਹਨਾਂ ਚੀਜ਼ਾਂ ਨੂੰ ਦੇਖ ਕੇ ਅਸੀਂ ਬੜਾ ਦਿੱਕਤ, ਚਲੋ ਸਾਨੂੰ ਮੈਦਾਨ ਵਿੱਚ ਉਤਾਰਿਆ ਗਿਆ ਔਰ ਅਸੀਂ ਇਸ ਤੋਂ ਬਾਅਦ ਜ਼ੋਰ ਲਾ ਕੇ ਅਸੀਂ ਆਪਣੀ ਜਿੰਨੇ ਅਕਾਲੀ ਭਰਾ ਹੈਗੇ ਆ, ਜਿੰਨੇ ਪਿੰਡਾਂ ਵਿੱਚ ਮੇਰਾ ਹੈਗਾ ਹੈਗਾ ਮੈਨੂੰ ਪੰਜ ਪਿੰਡ ਛੇ ਪਿੰਡ ਮਿਲੇ ਹੈਗੇ ਆ, ਜਿਸ ਤਰ੍ਹਾਂ ਜੀ ਬਰਾਲੋ ਮਿਲਿਆ ਹੈਗਾ, ਪਡੋਰੀ ਮਿਲੀ ਹੈਗੀ ਆ, ਤੇ ਉਸ ਤੋਂ ਬਾਅਦ ਮੈਨੂੰ ਅਕਾਲਗੜ੍ਹ ਮਿਲਿਆ ਹੈਗਾ, ਦੇਵਾ ਸਿੰਘ ਬਰਾਹ ਮਿਲਿਆ ਗਿਆ, ਤੇ ਇੱਥੋਂ ਸਾਡੀ ਅਮਰੀਕ ਨਗਰੀ ਭੁੱਲਰੀ ਦੀ ਹੈਗੀ ਆ ਤੇ ਭੁੱਲਰਾਈ ਪਿੰਡ ਮਿਲਿਆ ਹੈਗਾ। ਮੈਂ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਜਿਹੜੇ ਮੇਰੇ ਨਾਲ ਵਿਸ਼ਵਾਸ ਕਰਦੇ ਆ, ਉਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਮੈਂ ਅਗਰ ਆਪਣੀ ਇਸ ਪਾਰਟੀ ਇਸ ਮੁਹਿੰਮ ਦੇ ਵਿੱਚ ਜਿੱਤ ਜਾਂਦੇ ਹਾਂ, ਬਲਾਕ ਸੰਮਤੀ ਦੇ ਵਿੱਚ ਜਿੱਤਦੇ ਹਾਂ, ਮੇਰੇ ਨਾਲ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਖੜੇ ਨੇ ਸਰਦਾਰ ਸਰੂਪ ਸਿੰਘ ਅਰੋੜਾ ਬਣੇ, ਸਾਡਾ ਬਹੁਤ ਉਹਨਾਂ ਦਾ ਤਾਲਮੇਲ ਹੈਗਾ ਜੀ। ਅਸੀਂ ਇਹਨਾਂ ਨੇ ਮਤਲਬ ਕਿ ਪਿੰਡਾਂ ਦੇ ਵਿੱਚ ਦਾਅਵਾ ਕਰਦੇ ਹਾਂ, ਡੀਸੀ ਲਿਆ ਕੇ ਇਹਨਾਂ ਦੇ ਪਿੰਡਾਂ ਦੇ ਵਿੱਚ ਬਿਠਾਵਾਂਗੇ ਅਸੀਂ ਵੀ ਆਹ ਦੇਖ ਪਿੰਡਾਂ ਦਾ ਹਾਲ ਕੀ ਕੀਤਾ ਤੁਸੀਂ। ਉਹ ਅਸੀਂ ਸਾਡਾ ਦਾਅਵਾ ਵਾ ਇਸ ਗੱਲ ਦਾ। ਔਰ ਮੈਂ ਆ ਮੇਰੇ ਪਿੰਡ ਦੀ ਤੁਸੀਂ ਭੁੱਲਾਰੇ ਦੀ ਰੋਡ ਦੇਖ ਰਹੇ ਆ, ਮੇਰੇ ਐਂਟਰੀ ਭੁੱਲਾਰੇ ਦੀ ਜਿਹੜੀਆਂ ਦੋਨੇ ਰੋਡਾਂ ਇੰਨੀਆਂ ਖਰਾਬ ਹੈਗੀਆਂ ਕਿ ਸਾਨੂੰ ਪੰਜ ਸਾਲ ਹੋ ਛੇ ਹੋ ਗਏ ਤਬਕਦਿਆਂ ਨੂੰ, ਮਤਲਬ ਉਸ ਰੋਡ ਦਾ ਸਾਡੀ ਤਾਂ ਬਾਤ ਨਹੀਂ ਪੁੱਛੀ ਗਈ ਹੈਗੀ। ਇੱਥੇ ਐਕਸੀਡੈਂਟ ਹੁੰਦੇ ਆ, ਮੈਂ ਰਾਤ ਨੂੰ ਕਈ ਵਾਰੀ ਬੰਦੇ ਚੱਕੇ ਹੈਗੇ ਵਿਚਾਰੇ ਆਉਂਦੇ ਰਾਤ ਨੂੰ ਡਿਊਟੀ ਤੇ ਆਉਂਦੇ ਹੈਗੇ ਆ ਬੰਦੇ, ਕਿਉਂਕਿ ਡੇ ਨਾਈਟ ਇੱਥੇ ਸਾਡੇ ਫਗਵਾੜੇ ਦੇ ਵਿੱਚ ਮਿੱਲਾਂ ਹੈਗੀਆਂ ਬੜ ਬੜੀਆਂ, ਜਿਨ੍ਹਾਂ ਦਾ ਸਾਡਾ ਡੇ ਨਾਈਟ ਕੰਮ ਚੱਲਦਾ, ਟਵੰਟੀ ਫੋਰ ਆਵਰ ਹੈਗੀਆਂ, ਉਹਨਾਂ ਵਿੱਚ ਜੌਬ ਕਰਦੇ ਬੰਦੇ ਤੇ ਵਿਚਾਰੇ ਜੌਬ ਰਾਤ ਨੂੰ ਡਿਊਟੀ ਕਰਕੇ ਆਉਂਦੇ ਹੈਗੇ ਆ, ਉਹਨਾਂ ਦਾ ਵਿਚਾਰਿਆਂ ਦਾ ਕੁਝ ਨਾ ਕੁਝ ਐਕਸੀਡੈਂਟ ਹੋ ਜਾਂਦਾ। ਫਿਰ ਇੰਨੀ ਕੁ ਲੁੱਟਾਂ ਖੋਹਾਂ ਹੋ ਗਈਆਂ ਨਾ ਕਿ ਸਾਨੂੰ ਇਹ ਅਸੀਂ ਕਦੀ ਸਰਕਾਰ ਦੇ ਵਿੱਚ ਆਪਣੀ ਸੁਰਤ ਵਿੱਚ ਦੇਖਿਆ ਨਹੀਂ ਸੀਗੀਆਂ।
ਜੀ ਜੀ।
ਅੱਜ ਮਤਲਬ ਜਲੰਧਰ ਦੇ ਵਿੱਚ ਸੀਤਲ ਅਨੁਰਾਗ ਜੀ ਦਾ ਭਤੀਜਾ ਮਾਰਕ ਕਤਲ ਹੋ ਗਿਆ ਜੀ। ਚਲੋ ਪਾਰਟੀ ਦੇ ਵਿੱਚ ਸੀਗਾ ਚਲੋ ਮੰਨ, ਪਰ ਲੇਕਿਨ ਉਹ ਵੀ ਲੀਡ ਜੇ ਉਹ ਸੇਫ ਨਹੀਂ ਹੈਗੇ ਐਡੇ ਵੱਡੇ ਲੀਡਰ, ਤੇ ਸਾਡੇ ਵਰਗੇ ਬੰਦੇ ਦਾ ਤੇ ਆਮ ਪਬਲਿਕ ਦਾ ਕੀ ਉੱਥੇ ਸੇਫ ਹੈਗਾ ਜੀ? ਮੈਨੂੰ ਤਾਂ ਮਤਲਬ ਇਹ ਚੀਜ਼ਾਂ ਦੇਖ ਕੇ ਰਾਤ ਦਾ ਮੈਂ ਇੰਨਾ ਪਰੇਸ਼ਾਨ ਆ ਕਿ ਮਤਲਬ ਕਿ ਅਸੀਂ ਇਲੈਕਸ਼ਨ ਲੜਨ ਤੋਂ ਬਾਅਦ ਸਾਡਾ ਹੱਲ ਕੀ ਹੋ ਸਕਦਾ। ਇਹੋ ਜਿਹੀ ਸਰਕਾਰ ਦਾ, ਨਿਕੰਮੀ ਸਰਕਾਰ ਦਾ ਸਾਨੂੰ ਨਹੀਂ ਸਭ। ਮੈਂ ਪਬਲਿਕ ਨੂੰ ਅਪੀਲ ਕਰਦਾ ਹਾਂ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਦਾ ਸਾਥ ਦੇ ਕੇ ਸਰਕਾਰ ਬਣਾਓ। ਤੁਹਾਡੀ ਆਪਣੀ ਪੰਜਾਬ ਦੀ ਮੌਜੂਦਾ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਇੱਕ ਸੌ ਦਸ ਸਾਲ ਪੁਰਾਣੀ ਪਾਰਟੀ ਹੈਗੀ ਹੈ, ਜਿਹਦਾ ਸਾਥ ਦਿਓ ਜੋ ਤੁਹਾਡੀ ਬਾਤ ਪੁੱਛ ਸਕੇਗੀ। ਸੁਖਬੀਰ ਸਿੰਘ ਬਾਦਲ ਦਾ ਸਾਥ ਦਿਓ ਜੋ ਤੁਹਾਡੀ ਬਾਂਹ ਫੜਨਗੇ। ਇਸੇ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਨੇ ਦੇਖੋ ਤੁਹਾਨੂੰ ਆਟਾ ਦਾਲ ਸਕੀਮ ਜਿਹੜੀ ਚਲਾਈ ਸੀਗੀ, ਗਰੀਬਾਂ ਦੇ ਬੰਦੇ ਨੇ ਚਲਾਈ ਸੀਗੀ, ਇਸ ਨੇ ਉਹ ਵੀ ਕਾਰਡ, ਰਾਸ਼ਨ ਕਾਰਡ, ਨੀਲੇ ਕਾਰਡ, ਪੀਲੇ ਕਾਰਡ ਸਭ ਕੱਟ ਦਿੱਤੇ। ਬਹੁਤ ਬੰਦਿਆਂ ਨੇ ਕੱਟਤੇ। ਮੈਨੂੰ ਬਹੁਤ ਬੰਦੇ ਮੇਰੇ ਕੋਲ ਆਉਂਦੇ ਹੈਗੇ ਆ ਕਿ ਸਾਨੂੰ ਪਰਮਿੰਦਰ ਸਿੰਘ ਜੀ ਆਹ ਪ੍ਰੋਬਲਮ ਆਈ ਹੈ। ਚਲੋ ਅਸੀਂ ਬਣਾਂਗੇ, ਮੈਂ ਕਿਹਾ ਸਾਡਾ ਟਾਈਮ ਆਏਗਾ ਤਾਂ ਅਸੀਂ ਤੁਹਾਡੀ ਬਾਂਹ ਜ਼ਰੂਰ ਫੜਾਂਗੇ।
ਜੀ ਜੀ।
ਸਰਕਾਰ ਵੱਲੋਂ ਸਾਨੂੰ ਪੂਰੀ ਸਾਡੇ ਆਪਣੇ ਅਕਾਲੀ ਦਲ ਵੱਲੋਂ ਹੈਗੀ ਆ ਕਿ ਆਪਾਂ ਇਹਨਾਂ ਗਰੀਬਾਂ ਦੀ ਬਾਂਹ ਜ਼ਰੂਰ ਫੜਨੀ ਹੈ ਜੀ। ਅਸੀਂ ਜ਼ਰੂਰ ਫੜਾਂਗੇ। ਇਹਨਾਂ ਦੇ ਘਰ ਘਰ ਮੁਹਿੰਮ ਜਿਹੜੀ ਸਾਡੀ ਚਲਾਈ ਗਈ ਆ ਪਹਿਲਾਂ ਵੀ ਆਟਾ ਦਾਲ ਸਕੀਮ, ਉਹ ਵੀ ਚਲਾਵਾਂਗੇ। ਸਾਈਕਲ ਦਿੱਤੋ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਦੂਰ ਸਕੂਲ ਸੀਗੇ ਉਹਨਾਂ ਨੂੰ ਬੱਚਿਆਂ ਨੂੰ ਸਾਈਕਲ ਦਿੱਤੇ। ਇਹਨੇ ਇੱਕ ਸਕੂਲਾਂ ਦਾ ਕੰਮ ਦੇਖੋ ਨਵਾਂ ਡਰਾਮਾ ਚਾਲੂ ਕਰਤਾ, ਸਮਾਰਟ ਸਕੂਲ ਬਣਾਉਣੇ ਆ, ਉਹ ਸਕੂਲਾਂ ਨੂੰ ਰੰਗ ਕਰਕੇ ਹੀ ਕਿ ਆਪਾਂ ਸਕੂਲ ਬਣਾਤੇ, ਅੰਦਰ ਉਹਨਾਂ ਦਾ ਫਰਨੀਚਰ, ਬੱਚਿਆਂ ਦੀ ਪੜ੍ਹਾਈ ਦਾ ਟੀਚਰ ਹੈ ਨਹੀਂ ਗੇ।
ਜੀ।
ਉਹ ਮਤਲਬ ਉਸ ਬਾਰੇ ਨਹੀਂ ਸੋਚ ਹੈਗੀ। ਇੱਕ ਬਾਹਰੋਂ ਲਿਪੀ ਪੋਚੀ ਕਰਕੇ ਤਾਂ ਆਪਣੇ ਸਕੂਲਾਂ ਨੂੰ ਸੈੱਟ ਕਰ ਦਿੱਤਾ ਉਹ, ਲੇਕਿਨ ਬਹੁਤ ਪ੍ਰੋਬਲਮ ਹੈਗੀ ਆ ਮਤਲਬ ਪੜ੍ਹਾਈ ਦੀ, ਐਜੂਕੇਸ਼ਨ ਦੀ ਕੋਈ ਤੋਬਾ ਹੀ ਭੁੱਲ ਗਈ ਹੈ ਜੀ ਇਸ ਵੇਲੇ ਬਹੁਤ ਜ਼ਿਆਦਾ।
ਜੀ ਜੀ। ਜੀ। ਹੂੰ।
ਮੇਰਾ ਬਹੁਤ ਟੀਚਰਾਂ ਦਾ ਵਾਹ ਹੈਗਾ। ਮੈਂ ਮੈਂ ਪੀਡਬਲਯੂ ਦਾ ਕੰਟਰੈਕਟਰ ਹੈਗਾ, ਕੰਟਰੈਕਟਰ ਹੈਗਾ, ਬਿਲਡਰ ਕੰਟਰੈਕਟਰ ਹੈਗਾ, ਤੇ ਮੈਂ ਇਸ ਸਕੂਲਾਂ ਦੇ ਕੰਮ, ਹਸਪੀਟਲ, ਚਲੋ ਕਮ- ਅਹ ਪ੍ਰਸ਼ਾਸਨ ਦੀਆਂ ਬਿਲਡਿੰਗਾਂ ਜਿਹੜੀਆਂ ਹੈਗੀਆਂ ਮੈਂ ਬਣਾਉਣਾ ਹੈਗਾ।
ਜੀ।
ਮੈਂ ਉੱਥੇ ਜਾਂਦਾ ਹੈਗਾ, ਮੈਨੂੰ ਉੱਥੇ ਦੇਖ ਕੇ ਮਤਲਬ ਕੁਛ ਬੁਰਾ ਹਾਲ ਆ।
ਹੂੰ ਹੂੰ ਹੂੰ।
ਪੇਮੈਂਟਾਂ ਨਹੀਂ ਸਾਡੀਆਂ ਆਉਂਦੀਆਂ ਪਈਆਂ, ਅਸੀਂ ਕੰਮ ਕਰਦੇ ਆ, ਟੀਚਰ ਵਿਚਾਰੇ। ਟੀਚਰਾਂ ਦਾ ਕੰਮ ਹੈਗਾ ਪੜ੍ਹਾਉਣਾ।
ਜੀ ਜੀ ਜੀ।
ਉਹਨਾਂ ਨੂੰ ਕਹਿੰਦੇ ਜੀ ਤੁਸੀਂ ਬਿਲਡਿੰਗਾਂ ਦਾ ਕੰਮ ਤੁਸੀਂ ਆਪ ਕਰਾਓ, ਜਿਹੜਾ ਕਿ ਉਹ ਟੀਚਰ ਪੜ੍ਹਾਉਣਗੇ ਕਿ ਜਾਂ ਇਹ ਕੰਮ ਕਰਨਗੇ।
ਹੂੰ। ਜੀ ਜੀ।
ਉਸ ਤੋਂ ਬਾਅਦ ਟੀਚਰਾਂ ਨੂੰ ਮਤਲਬ ਡਿਊਟੀਆਂ ਇਦਾਂ ਦੀ ਜਗ੍ਹਾ, ਅੱਜ ਦੀ ਅੱਜ ਦੀ ਜਿਹੜੀ ਅੱਜ ਮੁਸ਼ਕਲ ਆਈ ਹੈ, ਟੀਚਰਾਂ ਦੀਆਂ ਡਿਊਟੀਆਂ ਜਿਹੜੀਆਂ ਲੱਗੀਆਂ ਜੀ ਇਲੈਕਸ਼ਨ ਕਰਾਉਣ ਵਿੱਚ, ਪੰਜਾਹ ਪੰਜਾਹ ਕਿਲੋਮੀਟਰ ਦੂਰ ਟੀਚਰਾਂ ਡਿਊਟੀਆਂ ਲਵਾਤੀਆਂ।
ਹੂੰ। ਅੱਛਾ।
ਆਪਣੇ ਏਰੀਆ ਨੂੰ ਛੱਡ ਕੇ।
ਜੀ ਜੀ।
ਉਹ ਬਹੁਤ ਗਲਤ ਗੱਲ ਆ। ਮਤਲਬ ਕਮ ਸੇ ਕਮ ਬੱਚੇ ਨੇ ਆਉਣਾ, ਉਹਨਾਂ ਦੇ ਬੱਚੇ ਹੈਗੇ ਆ, ਉਹਨਾਂ ਦੇ ਬੱਚੇ, ਉਹਨੇ ਵੀ ਆਪਣੇ ਮਾਪੇ ਬੱਚਿਆਂ ਦੀ ਦੇਖਭਾਲ ਕਰਨੀ ਹੈਗੀ ਆ, ਜਿਹੜੀ ਕਿ ਬਹੁਤ ਜ਼ਿਆਦਾ ਹੈਗੀ ਆ।
ਜੀ ਜੀ ਜੀ। ਜੰਡੂ ਜੰਡੂ ਸਾਹਿਬ, ਭੁੱਲਾਰਾਈ ਜੋਨ ਦੀ ਗੱਲ ਕਰ ਲਈਏ ਤੇ ਇੱਥੇ ਅਹ, ਕਾਂਗਰਸ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਨੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰਿਆ। ਰੂਰਲ ਪਾਰਟੀ ਦੀ ਗੱਲ ਕਰ ਲਈਏ ਤੇ ਉਹਨਾਂ ਨੇ ਆਪਣਾ ਵੀ ਉਮੀਦਵਾਰ ਨਹੀਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਇੱਥੋਂ ਦੋ ਪਾਰਟੀਆਂ ਦੇ ਵੱਲੋਂ ਅਹ, ਅਹ, ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਤੇ ਜੰਡੂ ਦਾ ਮੁਕਾਬਲਾ ਕਿਹਦੇ ਨਾਲ ਹੈ?
ਦੇਖੋ, ਮੇਰਾ ਮੁਕਾਬਲਾ ਦੇਖੋ ਸਾਰਿਆਂ ਨਾਲ ਹੁੰਦਾ, ਸਾਰਿਆਂ ਦਾ ਮੁਕਾਬਲਾ ਜਦੋਂ ਮੈਦਾਨ 'ਚ ਉਤਰਦੇ ਆ, ਭਲਵਾਨ ਤਗੜੇ ਮਾੜੇ ਨਾਲ ਸਾਰਿਆਂ ਨੂੰ ਘੁਲਣਾ ਪੈਂਦਾ।
ਜੀ
ਤੇ ਚਲੋ ਮੈਂ ਆਪਣੇ ਵੈਸੇ ਮੈਨੂੰ ਜੋ ਮੇਰੇ ਰਿਸਪੌਂਸ ਵਿੱਚ ਹੈਗੀ ਆ, ਜਿਹੜੇ ਧਰਮੀ ਬੰਦੇ ਹੈਗੇ ਆ, ਮੇਰੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਧਰਮੀ ਬੰਦੇ ਹੈਗੇ ਆ, ਜਿਨ੍ਹਾਂ ਨੂੰ ਅਸੀਂ ਮਤਲਬ ਕਿ ਉਹ ਆਪਣੇ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਆ।
ਜੀ।
ਵੈਸੇ ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ, ਜਿੰਨੇ ਬੰਦੇ ਧਰਮੀ ਬੰਦੇ ਆ, ਉਹਨਾਂ ਨੂੰ ਪਿੰ- ਪੰਜਾਬ ਦੇ ਨਾਲ ਗੱਦਾਰੀ ਨਹੀਂ ਕਰਨੀ ਚਾਹੀਦੀ।
ਹੂੰ ਜੀ।
ਬਟ ਸਭ ਤੋਂ ਵੱਡੀ ਗੱਲ ਆ, ਜੋ ਤੁਹਾਡੀ ਧਰਮੀ ਪਾਰਟੀ ਹੈਗੀ ਆ, ਤੁਸੀਂ ਉਹਨਾਂ ਗੱਦਾਰੀ ਨਾ ਕਰੋ। ਮੈਂ ਖੁਦ ਆਪਣੇ ਅੰਮ੍ਰਿਤਧਾਰੀ ਬੰਦਾ ਵਾਂ।
ਜੀ।
ਮੈਂ ਪਹਿਲਾਂ ਕਾਂਗਰਸ 'ਚ ਸੀਗਾ, ਮੈਂ ਤੁਹਾਨੂੰ ਦੱਸ ਦਿੰਦਾ।
ਜੀ।
ਜਦੋਂ ਮੈਂ ਅੰਮ੍ਰਿਤ ਛਕਿਆ, ਮੈਂ ਉਸ ਤੋਂ ਬਾਅਦ ਧਰਮੀ ਪਾਰਟੀ 'ਚ ਆ ਗਿਆ, ਤਾਂ ਮੈਂ ਉਸ ਪਰ ਧਰਮੀ ਪਾਰਟੀ ਦੇ ਨਾਲ ਖੜਾ। ਅੱਜ ਵੀ ਧਰਮੀ ਮੇਰੀ ਪਾਰਟੀ ਚਾਹੇ ਮੈਨੂੰ ਖੂਹ 'ਚ ਵੀ ਸੱਟਣ ਕਹੇ, ਮੈਂ ਛਾਲ ਮਾਰ ਦੂੰਗਾ। ਮੈਂ ਧਰਮੀ ਬੰਦਾ ਵਾਂ, ਧਰਮੀ ਬੰਦਾ ਵਾਂ।
ਜੀ ਜੀ
ਤੇ ਇਸ ਕਰਕੇ ਮੈਂ ਸਾਰੇ ਬੰਦਿਆਂ ਨੂੰ, ਧਰਮੀ ਬੰਦਿਆਂ ਨੂੰ ਅਪੀਲ ਕਰਦਾ, ਪੰਜਾਬੀਆਂ ਨੂੰ ਅਪੀਲ ਕਰਦਾ, ਆਪ ਦੀ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈਗੀ ਆ, ਉਹਨੂੰ ਮਜ਼ਬੂਤ ਕਰੋ, ਆਪਣਾ ਭਵਿੱਖ, ਬੱਚਿਆਂ ਦਾ ਭਵਿੱਖ ਬਣਾਓ। ਔਰ ਜਿਹੜਾ ਆਉਣ ਵਾਲਾ ਸਮਾਂ ਨਾ, ਜਿਸ ਹਿਸਾਬ ਨਾਲ ਆਪਾਂ ਚੱਲ ਰਹੇ ਹਾਂ, ਤੇ ਸਾਡੇ ਲਈ ਪੰਜਾਬ ਲਈ ਬਹੁਤ ਹੀ ਮਾੜਾ ਪਾਰਟ ਆ। ਸੈਂਟਰ ਦੀਆਂ ਗੌਰਮੈਂਟਾਂ ਹੋ ਗਈਆਂ, ਲੋਕਲ ਸਰਕਾਰਾਂ ਹੋ ਗਈਆਂ, ਇਹਨਾਂ ਨੇ ਪੰਜਾਬ ਦੀ ਬਾਂਹ ਨਹੀਂ ਫੜਨੀ ਹੈਗੀ, ਨਾ ਤੁਹਾਡੀ ਫੜਨੀ ਆ। ਤੁਸੀਂ ਦੇਖ ਲਓ, ਤੁਸੀਂ ਇੱਕ ਵਾਰੀ ਹੋਰ ਅਜਮਾ ਕੇ ਦੇਖ, ਤੁਸੀਂ ਕਹਿੰਦੇ ਅਜਮਾਉਣਾ ਨਾ, ਅਜਮਾ ਕੇ ਦੇਖ ਲਓ, ਮੁੜ ਕੇ ਤੁਹਾਨੂੰ ਉਹੀ ਉਹੀ ਗੱਲ ਹੋ ਜਾਣੀ ਆ, ਮੱਛੀ ਜਿਹੜੀ ਆ ਪੱਥਰ ਚੱਟ ਕੇ ਮੁੜਦੀ ਆ। ਤੁਸੀਂ ਆਪਾਂ ਆਪਾਂ ਬੜੇ ਸਿਆਣੇ ਬੰਦੇ, ਮੇਰੇ ਸੂਝਵਾਨ ਬੰਦੇ ਆ ਮੇਰੇ ਪੰਜਾਬ ਦੇ ਜਿਹੜੇ ਹੈਗੇ ਆ, ਪੜ੍ਹੇ ਲਿਖੇ ਇਨਸਾਨ ਸਾਡੇ ਹੈਗੇ ਆ।
ਜੀ
ਸਾਡਾ ਦੁਆਬਾ ਦਾ ਬਹੁਤ ਪੜ੍ਹਿਆ ਲਿਖਿਆ ਐਡਵਾਂਸ ਆ, ਸਾਨੂੰ ਤਾਂ ਕਿਸੇ ਸਰਕਾਰ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇੰਨਾ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਐਨ ਆਰ I ਵੀਰ ਸਾਡੇ ਹੈਗੇ ਆ, ਉਹ ਕਰ ਦਿੰਦੇ ਹੈਗੇ ਆ। ਮੇਰੇ ਪਿੰਡ ਦੇ ਵਿੱਚ ਇੱਥੇ ਇੱਕ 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 ਪੈਲਸ ਬਣਾਇਆ ਵਾ ਲੋਕਾਂ ਨੇ ਮਤਲਬ ਵਿਆਹ ਕਰਨ ਨੂੰ। ਸਾਡਾ ਪੈਲਸ ਸਾਡੇ ਸ਼ਹਿਰ ਦੇ ਫਗਵਾੜੇ ਦੇ ਪੈਲਸਾਂ ਨਾਲੋਂ ਬਹੁਤ ਵਧੀਆ ਬੰਦਾ ਪੈਲਸ ਹੈਗਾ। ਹਰ ਮਹੀਨੇ ਤੀਹ ਮਹੀਨੇ ਦਿਨ ਹੁੰਦੇ ਆ, ਇੱਕ ਮਹੀਨੇ ਦੇ ਵਿੱਚ ਤੀਹ ਦਿਨ ਸਾਡੇ ਤੇ ਪ੍ਰੋਗਰਾਮ ਹੁੰਦਾ। ਅਸੀਂ ਬੜਾ ਰੀਜਨੇਬਲ ਰੇਟ ਰੱਖਿਆ ਵਾ। ਫੰਕਸ਼ਨ ਸਾਡੇ ਹੁੰਦਾ, ਬੜਾ ਵਧੀਆ ਫੰਕਸ਼ਨ ਹੁੰਦੇ ਆ, ਲੋਕਾਂ ਦੇ ਗਰੀਬ ਬੰਦਿਆਂ ਦੇ ਬਹੁਤ ਵਧੀਆ ਸਵਾਰਦੇ ਆ। ਇਹ ਕੰਮ ਹੁੰਦਾ। ਅਸੀਂ ਤਾਂ ਬੜੇ ਖੁਸ਼ ਹਾਂ ਵੀ ਲੋਕੀ ਲੋਕਾਂ ਦਾ ਸਾਡਾ ਕੀਤਾ ਕਰਾਇਆ ਮਾੜਾ ਮੋਟਾ ਸਾਡਾ ਸਮਾਜ ਸੇਵ ਕੀਤਾ। ਸ- ਲੋਕੀ ਸਾਨੂੰ ਇਸ ਗੱਲ ਨੂੰ ਕਹਿੰਦੇ ਆ ਵੀ ਹਾਂ ਵੀ ਇਸ ਮੇਰੇ ਪਿੰਡ ਨੂੰ ਭੁੱਲਾਰਾਈ ਨੂੰ ਅਸੀਸਾਂ ਦਿੰਦੇ ਆ, ਜਿਹਦਾ ਸਾਡੇ ਜਿਸ ਅਸੀਸਾਂ ਦੇ ਨਾਲ ਮੇਰੇ ਪਿੰਡ ਦੇ ਮੇਰੇ ਚੜ੍ਹਦੀ ਕਲਾ 'ਚ ਰਹਿ ਰਿਹਾ ਮੇਰਾ ਪਿੰਡ ਇਸ ਵੇਲੇ।
ਜੀ ਜੀ ਜੰਡੂ ਸਾਹਿਬ, ਕਿਹੋ ਜੀ ਚੋਣ ਮ- ਅਹ ਪ੍ਰਚਾਰ ਚੱਲ ਰਿਹਾ? ਕਿਉਂਕਿ ਹੁਣ ਚੋਣ ਪ੍ਰਚਾਰ ਕੱਲ ਤੋਂ ਤਾਂ ਖਤਮ ਹੋ ਗਿਆ, ਹੁਣ ਡੋਰ ਟੂ ਡੋਰ ਚੱਲ ਰਿਹਾ। ਕਿਹੋ ਜਿਹਾ ਚੋਣ ਪ੍ਰਚਾਰ ਤੁਸੀਂ ਕਿ ਲੋਕਾਂ ਦੇ ਉੱਪਰ ਤੁਹਾਡਾ ਪ੍ਰਭਾਵ ਪਵੇ ਤੇ ਲੋਕ ਤੁਹਾਨੂੰ ਵੋਟ ਪਾਉਣ, ਕਿੱਥੇ ਕੁ ਤੱਕ?
ਦੇਖੋ, ਮੇਰੀ ਜਿਹੜੀ ਲੋਕਲ ਲੀਡਰਸ਼ਿਪ ਹੈਗੀ ਆ, ਉਸ ਲੀਡਰਸ਼ਿਪ ਨੇ ਵੀ ਮੇਰਾ ਬਹੁਤ ਸਾਥ ਦਿੱਤਾ। ਮੇਰੇ ਕੋਲ ਆ ਕੇ, ਮੇਰੇ ਨਾਲ ਜਾ ਕੇ ਪਿੰਡਾਂ ਦੇ ਵਿੱਚ ਮੇਰੇ ਨਾਲ ਚੋਣ ਮੁਹਿੰਮ ਕੀਤੀ ਆ।
ਜੀ
ਕਈ ਜਗ੍ਹਾ ਤਾਂ ਮੈਨੂੰ ਇਹ ਵੀ ਕਿ ਮਤਲਬ ਮੇਰੀ ਲੀਡਰਸ਼ਿਪ ਜਿਹੜੀ ਹੈਗਾ, ਜੰਡੂ ਸਾਹਿਬ ਤੁਸੀਂ ਆਪਣਾ ਪਿੰਡ ਸਾਂਭਣਾ ਵਾ, ਬਾਕੀ ਬਾਹਰਲਾ ਅਸੀਂ ਸਾਂਭ ਲੈਣਾ ਵਾ।
ਜੀ ਜੀ
ਜਿਸ ਵਿੱਚ ਮੇਰੇ ਨਾਲ ਰਣਜੀਤ ਸਿੰਘ ਖੁਰਾਨਾ ਜੀ, ਰਜਿੰਦਰ ਸਿੰਘ ਚੰਦੀ ਜੀ, ਸਰਦਾਰ ਜਰਨੈਲ ਸਿੰਘ ਬਾਜ ਜੀ, ਮਾਰਕਫੈੱਡ ਚੇਅਰਮੈਨ, ਸਾਬਕਾ ਚੇਅਰਮੈਨ, ਇਹਨਾਂ ਨੇ ਬੜਾ ਸਾਥ ਦਿੱਤਾ।
ਹੂੰ ਜੀ ਜੀ
ਮੇਰੇ ਖੁਦ ਮੇਰੇ ਜਿਹੜੇ ਸਾਡੇ ਅਹ, ਮਤਲਬ ਬੀਸੀ ਵਿੰਗ ਦੇ ਚ, ਅਹ, ਆਪਣੇ ਪਾਰਟੀ ਦੇ ਪ੍ਰਧਾਨ ਹੈਗੇ ਨੇ ਸਰਦਾਰ ਹੀਰਾ ਸਿੰਘ ਗਾਬੜੀਆ ਜੀ, ਉਹ ਵੀ ਮੇਰੇ ਕੋਲ ਆ ਕੇ ਗਏ ਨੇ ਇੱਥੇ। ਬਾਕੀ ਵੀ ਚਲੋ ਲੋਕਲ ਲੀਡਰਸ਼ਿਪ ਮੇਰੀ ਹੈਗੀ ਯਾਰ, ਉਹ ਸਾਰੇ ਸਾਥ ਦੇ ਰਹੇ, ਉਹ ਮੁਹਿੰਮ ਕਰ ਰਹੀ ਆ। ਮੁਹਿੰਮ ਦੇ ਵਿੱਚ ਦੇਖੋ ਸਾਡਾ ਇਹ ਆਈ ਪਰਮਾਤਮਾ ਦੀ ਕਿਰਪਾ ਦੇ ਨਾਲ ਚਲੋ ਸਾਡੀ ਚੜ੍ਹਦੀ ਕਲਾ ਇਸ ਵੇਲੇ ਤੱਕ ਹੈਗੀ ਆ। ਬਾਕੀ ਮੇਰੇ ਜਿਹੜੇ ਭਰਾ ਪਬਲਿਕ ਹੈਗੀ ਆ, ਦੇਖੋ ਬਾਕੀ ਉਹਨਾਂ ਦੇ ਹੱਥ ਹੈਗਾ। ਦੇਖੋ, ਅਸੀਂ ਤਾਂ ਭਵਿੱਖ ਬਣਾਉਣਾ, ਜੇ ਭਵਿੱਖ ਬਣਾਉਣਾ ਤਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਓ, ਆਪਣੇ ਬੱਚਿਆਂ ਦਾ, ਆਪਣੇ ਦੇਸ਼ ਦਾ, ਆਪਣੇ ਪਿੰਡ ਦਾ ਸੁਧਾਰ ਕਰਾਓ।
ਜੀ
ਅਸੀਂ ਤਾਂ ਉਸ ਦੇ ਨਾਲ ਹੈਗੇ ਆ।
ਕੀ ਕੀ ਅਪੀਲ ਕਰਦੇ ਹੋ ਵੋਟਰਾਂ ਸਪੋਰਟਰਾਂ ਨੂੰ ਕੱਲ ਦੇ ਲਈ? ਕਿਉਂਕਿ ਕੱਲ ਇਲੈਕਸ਼ਨ ਹੈਗੇ ਨੇ, ਕੱਲ ਨੂੰ ਵੋਟਾਂ ਹੈਗੀਆਂ ਨੇ, ਬੈਲਟ ਪੇਪਰ ਤੇ ਵੋਟ ਪੈਣੀ ਹੈਗੀ ਹੈ। ਕੀ ਕੀ ਅਪੀਲ ਕਰਦੇ ਹੋ ਲਾਸਟ?
ਮੈਂ ਉਹਨਾਂ ਨੂੰ ਅਪੀਲ ਇਹ ਕਰਦਾ ਵਾਂ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਸ਼੍ਰੋਮਣੀ ਅਕਾਲੀ ਦਲ ਜਿਤਾਓ, ਜਿਹੜੇ ਅਹ, ਜਿਹੜੇ ਬਲਾਕ ਸੰਮਤੀ ਮੈਂਬਰ ਆ ਉਹ ਵੀ ਸ਼੍ਰੋਮਣੀ ਅਕਾਲੀ ਦਲ ਜਿਤਾਓ। ਔਰ ਉਹਨਾਂ ਦੇ ਨਾਲ ਸਾਡੀ ਜਿਹੜੀ ਪਾਵਰ ਆ ਨਾ, ਜਿਹੜੀ ਆਪਣਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਦਾ ਨਾ, ਉਹਦੀ ਚੇਅਰਮੈਨ ਦੀ ਪਾਵਰ ਜਦੋਂ ਬਣਦਾ ਹੈਗਾ, ਉਹਦੀ ਡੀਸੀ ਨਾਲ ਵੱਧ ਪਾਵਰ ਹੁੰਦੀ ਹੈ ਜੀ, ਐਸਡੀਐਮ ਡੀਸੀ ਦੇ ਬਰਾਬਰ ਪਾਵਰ ਹੁੰਦੀ ਆ, ਬੀਡੀਓ ਨਾਲ ਉੱਪਰ ਹੁੰਦੀ ਆ।
ਜੀ ਜੀ
ਉਹ ਲੋਕਾਂ ਨੂੰ ਵਰਤਣੀ ਨਹੀਂ ਆਉਂਦੀ, ਲੋਕਾਂ ਨੂੰ ਉਸ ਚੀਜ਼ ਦਾ ਪਤਾ ਨਹੀਂ ਹੈਗਾ, ਰੁਝਾਨ ਨਹੀਂ ਪਤਾ ਹੈਗਾ। ਜਿਹੜੇ ਬੰਦੇ ਦੇਖੋ ਮੈਂ ਅਸੀਂ ਸਾਨੂੰ ਪਤਾ ਹੈਗਾ ਕਿੱਦਾਂ ਵਰਤਣੀ ਆ, ਅਸੀਂ ਉਹਨਾਂ ਨੂੰ ਜਿਹੜੇ ਬੰਦੇ ਬਣਦੇ ਵਾ, ਅਸੀਂ ਮੈਂ ਉਹਨਾਂ ਨੂੰ ਵੀ ਸਮਝਾਵਾਂਗਾ, ਅਸੀਂ ਦੱਸਾਂਗੇ ਕਿੱਦਾਂ ਤੁਸੀਂ ਪਿੰਡ ਦੀ ਗ੍ਰਾਂਟ, ਪਿੰਡ ਦੀ ਗ੍ਰਾਂਟ ਸਭ ਤੋਂ ਪਹਿਲਾਂ ਚੇਅਰਮੈਨ ਨੂੰ ਆਉਂਦੀ ਆ, ਬੀਡੀਓ ਸਾਹਿਬ ਨੂੰ ਬਾਅਦ ਚ ਜਾਂਦੀ ਹੈਗੀ ਆ।
ਜੀ ਜੀ ਜੀ
ਅਸੀਂ ਇਸ ਕਰਕੇ ਮੈਂ ਕਹਿੰਦਾ ਵੀ ਤੁਸੀਂ ਕਿਸੇ ਬੰਦੇ ਮੇਰੇ ਸਾਰਿਆਂ ਨੂੰ ਜਿਤਾਓ, ਅਸੀਂ ਜਿਤਾ ਕੇ ਤੁਹਾਡੇ ਲੋਕ ਭਲਾਈ ਦੇ ਜਿਹੜੇ ਕੰਮ ਆ ਉਹ ਵੀ ਚਾਲੂ ਕਰਾਵਾਂਗੇ, ਤੁਹਾਡੇ ਨੀਲੇ ਕਾਰਡ ਵੀ ਬਣਾਵਾਂਗੇ, ਪੀਲੇ ਕਾਰਡ ਜਿਹੜੇ ਕੱਟੇ ਗਏ ਸਰਕਾਰ ਵੱਲੋਂ ਉਹ ਵੀ ਹੈਗਾ। ਬਾਕੀ ਸਰਕਾਰ ਦੇ ਵਿੱਚ ਜਿਹੜੇ ਤੁਹਾਡੇ ਮੁੱਦੇ ਜਿਹੜੇ ਆਪਾਂ ਨੂੰ ਹੈ- ਚ- ਹੋਰ ਹੈਗੇ ਤੁਹਾਡੇ ਬਣਦੇ, ਉਹ ਵੀ ਅਸੀਂ ਚੱਕਾਂਗੇ ਸਰਕਾਰ ਦੇ ਵਿੱਚ।
ਜਿਹੜੇ ਕਿਸਾਨ ਵੀਰ ਹੈਗੇ ਆ, ਉਹਨਾਂ ਨੂੰ ਵੀ ਦੇਖੋ ਇਹਨੇ ਸਰਕਾਰਾਂ ਨੇ ਪਰਵਾਤਾ। ਇਹਨਾਂ ਨੂੰ ਦੇਖੋ ਉੱਤੇ ਆਪਣੇ ਲੱਗੇ ਸੀਗੇ, ਇਹਨਾਂ ਦੇ ਨਾਕੇ ਕਿੱਦਾਂ ਲਾਏ ਸੀਗੇ, ਉਹਦੇ ਵਿੱਚ ਕਿਸਾਨਾਂ ਦੀ ਲੁੱਟ ਖਸੁੱਟ ਕਿੱਦਾਂ ਕੀਤੀ ਗਈ ਆ, ਲੋਕਾਂ ਦੀਆਂ ਟਰਾਲੀਆਂ ਚੋਰੀ ਕਰ ਲਈਆਂ ਇਹਨਾਂ ਬੰਦਿਆਂ ਨੇ।
ਹੂੰ ਜੀ। ਹੂੰ
ਦੇਖੋ ਇਹਨਾਂ ਬੰਦਿਆਂ ਦਾ ਮਤਲਬ ਕਿ ਮੈਨੂੰ ਐ ਮੈਂ ਇੱਕ ਦਿਨ ਪੜ੍ਹ ਰਿਹਾ ਸੀਗਾ, ਉਹਦੇ ਵਿੱਚ ਇਹਨਾਂ ਦੇ ਪੈਂਤੀ ਮੈਂਬ ਪੈਂਤੀ ਐਮ ਐਲ ਏ ਜਿਹੜੇ ਹੈਗੇ ਛੇਵੀਂ ਪਾਸ ਹੈਗੇ ਆ, ਅਠਾਈ ਮੈਂਬਰ ਇਹਨਾਂ ਦੇ ਹੈਗੇ ਸੀਗੇ ਉਹ ਅੱਠਵੀਂ ਪਾਸ, ਤੇ ਬਾਰਾਂ ਤੇਰਾਂ ਮੈਂਬਰ ਸੀਗੇ ਦਸਵੀਂ ਪਾਸ, ਤੇ ਵੀਹ ਕੁ ਮੈਂਬਰ ਇਹਨਾਂ ਦੇ ਬਾਰਾਂ ਬਾਰਾਂ ਪਾਸ ਸੀਗੇ।
ਜੀ। ਜੀ। ਹੂੰ
ਇਸ ਤੋਂ ਬਾਅਦ ਉੱਪਰ ਇਹ ਸਰਕਾਰ ਦੇ ਵਿੱਚ ਇਸ ਤੋਂ ਉੱਪਰ ਪੜ੍ਹਿਆ ਲਿਖਿਆ ਮੈਂਬਰ ਇੱਕ ਐਮ ਐਲ ਏ ਮੈਨੂੰ ਦਿਖਾ ਦਿਓ ਤਾਂ ਮੈਂ ਤੁਹਾਨੂੰ ਕਿ ਬਣ ਜੂਗਾ।
ਅੱਛਾ।
ਇਸ ਸਰਕਾਰ ਕੋਲ ਪੜ੍ਹਿਆ ਲਿਖਿਆ ਮੈਂਬਰ ਹੀ ਨਹੀਂ ਕੋਈ ਵੀ।
ਹੂੰ
ਤੁਸੀਂ ਕਹਿੰਦੇ ਆ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ ਬਣਦੀ ਐਕਸਪੀਰੀਅੰਸ ਨਾਲ, ਜਿਨ੍ਹਾਂ ਨੂੰ ਐਕਸਪੀਰੀਅੰਸ ਹੈਗਾ।
ਜੀ ਜੀ ਬਿਲਕੁਲ ਬਿਲਕੁਲ। ਹੂੰ
ਇਹਨਾਂ ਬੰਦਿਆਂ ਨੂੰ ਨਾ ਪੋਲੀਟੀਕਲ ਐਕਸਪੀਰੀਅੰਸ ਕੋਈ, ਕੋਈ ਪੈਂਚਰਾਂ ਵਾਲਾ ਚੱਕ ਕੇ ਐਮ ਐਲ ਏ ਬਣਾਤਾ ਜੀ, ਕੋਈ ਉਹ ਬਣਾਤਾ, ਦੱਸੋ ਉਹ ਪੈਂ ਤੁਹਾਡੀ ਕੀ ਸੇਵਾ ਕਰੂਗਾ?
ਹੂੰ ਹੂੰ ਐਕਸਪੀਰੀਅੰਸ ਬਹੁਤ ਜ਼ਰੂਰੀ ਸਰ, ਬਹੁਤ ਜ਼ਰੂਰੀ ਹੁੰਦਾ।
ਇੱਦਾਂ ਨਹੀਂ ਹੁੰਦੀ ਹੈਗੀ। ਐਕਸਪੀਰੀਅੰਸ ਬਹੁਤ ਹੁੰਦਾ। ਫਿਰ ਇਹਨਾਂ ਨੇ ਜਿਹੜੇ ਪ੍ਰਸ਼ਾਸਨ ਦੇ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਐ ਬਣਾਇਆ ਤੇ ਪ੍ਰਸ਼ਾਸਨ ਨੇ ਕੀਤਾ। ਇਸ ਬੰਦੇ ਨੇ ਪ੍ਰਸ਼ਾਸਨ ਦੇ ਆਪਣੇ ਘਰ-ਬਾਰ ਛੱਡ ਕੇ ਡਿਊਟੀਆਂ ਕਰਦੇ ਬੰਦੇ, ਉਹਨਾਂ ਦੇ ਉੱਤੇ ਇੰਨੇ ਤਸ਼ੱਦਦ ਹੋ ਰਹੇ ਆ। ਲੋਕੀ ਇਹਨਾਂ ਦੀਆਂ ਸਰਕਾਰਾਂ ਦੇ ਟੀਚਰ ਹੋ ਗਏ, ਆਪਣੇ ਪ੍ਰਸ਼ਾਸਨ ਮਹਿਕਮਾ ਹੋ ਗਿਆ, ਦੂਜਾ ਹੋ ਗਿਆ ਡਿਪਾਰਟਮੈਂਟ, ਸਾਰਾ ਡਿਪਾਰਟਮੈਂਟ। ਪਿੱਛੇ ਜਿਹੇ ਡਾਕਟਰਾਂ ਨੇ ਸਟ੍ਰਾਈਕ ਕਰਤੀ।
ਜੀ ਜੀ।
ਦੱਸੋ ਜੇ ਡਾਕਟਰ ਸਟ੍ਰਾਈਕ ਕਰ ਗਏ, ਜਿਨ੍ਹਾਂ ਨੂੰ ਪਬਲਿਕ ਜਿਹੜੀ ਆ ਰੱਬ ਸਮਝਦੀ ਆ, ਠੀਕ ਹੈ, ਉਹਨਾਂ ਨੂੰ ਰੱਬ ਸਮਝਣ ਦੇ ਬਾਵਜੂਦ ਵੀ ਇਹਨਾਂ ਨੇ ਦੇਖੋ ਉਹਨਾਂ ਨੂੰ ਸਟ੍ਰਾਈਕ ਕਰਵਾਤੀ।
ਹੂੰ ਰੱਬ ਸਮਝੀ, ਬਿਲਕੁਲ ਜੀ।
ਮੈਂ ਤਾਂ ਕਹਿੰਦਾ ਬਹੁਤ ਮਾੜੀ ਗੱਲ ਵਾ।
ਹੂੰ
ਕਦੀ ਇਸ ਅਸੀਂ ਅਸੀਂ ਜਾਂਦੇ ਚਲੋ ਹੈਗੇ ਆ, ਅਸੀਂ ਇੱਦਾਂ ਦੀ ਡਾਕਟਰੀ ਸਟ੍ਰਾਈਕ ਕਦੀ ਦੇਖੀ ਨਹੀਂ ਸੀਗੀ। ਚਲੋ ਪ੍ਰਾਈਵੇਟ ਤਾਂ ਚਲੋ ਅਲੱਗ ਚੀਜ਼ ਹੋ ਜਾਂਦੀ ਹੈ ਉਹਨਾਂ ਦੀ, ਚਲੋ ਆਪਣੀ ਡਿਊਟੀ ਹੋ ਜਾਂਦੀ ਹੈ, ਪਰ ਲੇਕਿਨ ਗੌਰਮੈਂਟ ਦੇ ਵਿੱਚ ਅਸੀਂ ਕਦੇ ਦੇਖੀ ਨਹੀਂ ਸੀਗੀ।
ਹੂੰ ਹੂੰ ਤੇ
ਪ੍ਰਸ਼ਾਸਨ ਨੂੰ ਵੀ ਚਲੋ ਅਸੀਂ ਕਹਿੰਦੇ ਆ ਵੀ ਤੁਸੀਂ ਸਾਥ ਦਿਓ ਸਾਰਾ ਪਬਲਿਕ ਨੂੰ, ਮਤਲਬ ਵਧੀਆ ਤਰੀਕੇ ਨਾਲ ਡੀਲ ਕਰਦੇ ਆ, ਹੁਣ ਕਰੋ, ਵਧੀਆ ਗੱਲ ਹੈਗੀ ਆ। ਤੁਹਾਡੇ ਵੀ ਚਲੋ ਪਰਿਵਾਰ ਹੈਗੇ ਆ, ਇਹਨਾਂ ਪਰਿਵਾਰਾਂ 'ਚ ਤੁਸੀਂ ਉੱਠ ਕੇ ਗਏ ਆ ਤੇ ਇਹਨਾਂ ਪਰਿਵਾਰਾਂ ਦਾ ਜੀ ਤੁਸੀਂ ਸੋਚੋ, ਸਾਰਾ ਕਰੋ।
ਜੀ। ਜੀ।
ਮੈਂ ਤਾਂ ਅਪੀਲ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨੂੰ ਜਿਤਾਓ, ਵੋਟਾਂ ਪਾਓ, ਆਪਣਾ ਦੇਸ਼ ਬਚਾਓ, ਆਪਣਾ ਪੰਜਾਬ ਬਚਾਓ, ਆਪਣੇ ਪੰਜਾਬ ਦੇ ਯੂਨੀਅਨ ਦੇ ਉੱਤੇ ਆਪਣੇ ਸ਼ਹਿਰ, ਆਪਣੇ ਪਿੰਡ ਦੀ ਨੁਹਾਰ ਬਦਲੋ। ਮੈਂ ਇਹੀ ਸਭ ਨੂੰ ਅਪੀਲ ਕਰਦਾ ਹਾਂ।
ਬਹੁਤ ਬਹੁਤ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇਹ ਸਨ ਸਰਦਾਰ ਪਰਮਿੰਦਰ ਸਿੰਘ ਜੰਡੂ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਵਿਕਾਸ ਕੀਤਾ, ਵਿਕਾਸ ਕਰਾਂਗੇ। ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਉਮੀਦਵਾਰ ਨੇ, ਜੋ ਭੁੱਲਾਰਾਈ ਜੋਨ ਤੋਂ ਨੇ। ਇਹ ਕਿਹੜੀਆਂ ਇਹਨਾਂ ਦੇ ਮਨ ਦੇ ਵਿੱਚ ਵਲਵਲੇ ਨੇ ਆਪਣੇ ਲੋਕਾਂ ਪ੍ਰਤੀ ਅਤੇ ਆਮ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਇਹ ਹੱਲ ਕਰਨਗੇ, ਵਡਮੁੱਲੀਆਂ ਸੇਵਾਵਾਂ ਇਹ ਦੇ ਰਹੇ ਨੇ। ਸੋ ਬਾਕੀ ਸਤਾਰਾਂ ਤਰੀਕ ਨੂੰ ਪਤਾ ਲੱਗੇਗਾ ਕਿ ਇਹਨਾਂ ਦੀਆਂ ਸੇਵਾਵਾਂ ਦੇ ਉੱਪਰ ਭੁੱਲਾਰਾਈ ਦੇ ਲੋਕ, ਅਕਾਲਗੜ੍ਹ ਦੇ ਲੋਕ ਜਾਂ ਜਿਹੜੇ ਇਹਨਾਂ ਨੂੰ ਪਿੰਡ ਆਉਂਦੇ ਨੇ ਉਹਨਾਂ ਦੇ ਲੋਕ ਮੋਹਰ ਲਗਾਉਂਦੇ ਨੇ, ਇਹਨਾਂ ਨੂੰ ਕਾਮਯਾਬ ਕਰਦੇ ਨੇ ਜਾਂ ਨਹੀਂ ਕਰਦੇ, ਇਹ ਦੇਖਣਾ ਹੋਵੇਗਾ ਸਤਾਰਾਂ ਤਰੀਕ ਨੂੰ। ਸੋ ਮੈਂ ਆਪਣੇ ਸਹਿਯੋਗੀ ਪੱਤਰਕਾਰ ਵਿਜੇਪਾਲ ਤੇਜੀ ਦੇ ਨਾਲ, ਦੇਖਦੇ ਰਹੋ Rozana Phagwara Bulletin ਚੌਵੀ News ਟੀਵੀ। ਧੰਨਵਾਦ। ਕੁਲਦੀਪ ਸਿੰਘ ਨੂਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।